ਹਾਂਜੀ ਵੀਰੇ, ਜਿਹੜੇ ਆ ਰੌਲਾ ਪਾਉਂਦੇ ਸੀ ਆਪਣੇ ਨਾਲ, ਉਹਨਾਂ ਨੂੰ ਆ ਪੁਲਿਸ ਫੜ ਕੇ ਲੈ ਗਈ ਆ। ਆਵੇ ਮੋਟਰਸਾਈਕਲ ਤੇ ਆਏ ਸੀਗੇ ਤੇ ਵਿਚਕਾਰ ਉਹਨੂੰ ਬਾਇਆ ਵਾ ਤੇ ਥਾਣੇ ਲੈ ਗਏ ਆ। ਅੱਛਾ ਜੀ। ਆ ਬੰਦਾ ਵੇਖੋ ਜਿਹੜਾ ਗੱਡੀ 'ਚ ਮਗਰ ਆਪਣੇ ਪਿੰਡ ਦਾ ਵਾ, ਗੱਡੀ 'ਚ ਮਗਰ ਬੈਠਾ ਉਹ ਪਿ- ਪਿੰਡ ਦਾ ਹੀ ਆ।
ਕਰਨਾ ਪੈਣਾ।
ਹਾਂਜੀ। ਕਿੱਦਾਂ ਪਿੰਡ ਦਾ ਬੰਦਾ ਹੈ ਆਪਣੇ ਪਿੰਡ ਦਾ ਵਾ? ਆ ਗੁਜਰਾਂ ਤੋਂ ਛੁਡਾ ਕੇ ਲੈਂਦਾ ਜੀ। ਹਾਂਜੀ।
ਦੂਜਾ ਭਰਾ ਉਹ ਬੇਲੀ ਰਹਿੰਦਾ, ਉਹ ਪਰਲੇ।
ਅੱਛਾ।
ਇਹ ਗੁੱਜਰਾਂ ਕੋਲ ਇਹ ਹਰ ਵਾਰੀ ਜਾਂਦਾ, ਉਹ ਦੋ ਤਿੰਨ ਸਾਲ ਹੋ ਗਿਆ ਇਹਨੂੰ ਜਾਂਦੇ ਨੂੰ।
ਹਾਂ। ਅੱਛਾ, ਅੱਜ ਚੌਵੇਂ ਮਹੀਨੇ ਪੰਜੇ ਮਹੀਨੇ ਛੁਡਾ ਕੇ ਲਿਆਂਦਾ ਇੱਥੋਂ।
ਹਾਂ,
ਇਹਦਾ ਹੈਗਾ ਘਰ ਪਰਿਵਾਰ ਹੈਗਾ ਇਹਦਾ?
ਉਹ ਸਾਹਮਣੇ ਵੀ- ਉਹ ਨਾ ਇਹ ਗੁੱਜਰਾਂ ਫੜਿਆ ਹੀ ਕਰ।
ਹਾਂਜੀ ਭੈਣ ਜੀ।
ਹਾਂ ਬਾਬਾ ਜੀ, ਉਹ ਜਿਹੜੇ ਕੰਮ
ਹਾਂਜੀ।
ਕੰਮ ਕੀਤਾ ਜੀ, ਕੰਮ ਬੜਾ ਕੀਤਾ ਅਸੀਂ ਨਾ, ਮਿਹਨਤ ਬੜੀ ਕੀਤੀ ਹੈ, ਕੰਮ ਬੜਾ ਕੀਤਾ।
ਕੰਮ ਬੜੇ ਕਰਾਇਆ ਬ- ਇਹ ਹਰ ਸਾਲ ਦੋ ਤਿੰਨ ਮਹੀਨੇ ਬਾਅਦ ਚੱਲ ਜਾਂਦਾ ਉੱਥੇ ਉਹਦੇ ਕੋਲ ਮੇਰੇ।
ਹਾਂਜੀ।
ਇੱਕ ਮਿੰਟ, ਤੁਹਾਡੇ ਕੋਈ ਸਰਪੰਚ ਦਾ ਹੈ? ਸਰਪੰਚ ਦਾ ਘਰ ਕਿੱਥੇ ਆ?
ਸਰਪੰਚ ਦਾ ਨਾ ਅੱਗੇ ਜਾ ਕੇ ਬਾਬਾ ਜੀ ਤੁਸੀਂ ਕਰੋ ਸਾਈਡ ਤੇ, ਸਾਈਡ ਤੇ।
ਹਾਂ, ਕਰੋ।
ਨਹੀਂ ਭੈਣੇ, ਅਸ ਫਗਵਾੜੇ ਤੋਂ ਲੈ ਕੇ ਆਏ ਆ, ਫਗਵਾੜੇ ਕੋਲੋਂ ਲੈ ਕੇ ਆਏ ਆ। ਇੱਕ ਮਿੰਟ, ਇੱਕ ਮਿੰਟ। ਅੱਛਾ, ਇਸ ਪਿੰਡ ਦਾ ਹੀ। ਕੋਈ ਗੱਲ ਨਹੀਂ, ਕਰ ਲੈਂਦੇ। ਇੱਕ ਮਿੰਟ, ਚਲ ਆ ਜਾਓ। ਦ- ਕੀ-
ਚਲ- ਚਲੋ ਆ ਜਾਓ ਰਿਆ ਹਿੰਮਤ।
ਹਾਂ, ਆ ਜਾਓ, ਨਾਲ ਹੀ ਆ ਜਾਓ, ਮੇਰੇ ਨਾਲ ਹੀ ਆ ਜਾਓ। ਆ ਜਾਓ, ਬਹਿ ਗੱਡੀ 'ਚ। ਹਾਂ।
ਹਾਂਜੀ, ਲਾ ਦੇਣਾ।
ਇਹ ਉਹ ਮੁੰਡਾ ਲਿਆਂਦਾ ਛਡਾ ਕੇ ਬਾਬੇ ਮੇਰੇ ਗੁੱਜਰਾਂ ਗੱਜਰਾਂ ਦੇ ਕੋਲ ਜਾਣੀ
ਮਾਈਕ ਚੱਲਦਾ ਕਿ ਬੰਦ?
ਔਨ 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 ਔਨ। ਇਹ ਬਾਬਾ ਜੀ,
ਘਰ ਤੇ ਹੈਗਾ ਵੀ ਕਿਤੇ ਘਰ ਹੀ ਨਹੀਂ।
ਨਹੀਂ, ਉਹ ਘਰ ਆਏ ਨੇ।
ਸਰਪੰਚ ਨਹੀਂ ਹੈਗਾ ਕੋਈ ਹੋਰ, ਕੋਈ ਮੈਂਬਰ ਪੰਚਾਇਤ ਕੋਈ ਹੋਵੇ ਆਪਣਾ
ਮੈਂਬਰ ਪੰਚਾਇਤ
ਆ ਕਰਮਜੀਤ।
ਕਰਮਜੀਤ
ਹਨਾ, ਕਿਸੇ ਨੂੰ ਬੁਲਾ ਲਓ ਹਨਾ।
ਆ ਉਹਦੇ ਘਰ ਵਾਲੀ ਮੈਂਬਰ ਪੰਚਾਇਤ।
ਇਹ ਕਿਹੜਾ ਪਿੰਡ ਹੈ ਜੀ?
ਸੁਰਖਾਂ।
ਸੁਰਖਾ ਪਿੰਡ।
ਹਾਂਜੀ
ਠੀਕ ਹੈ ਜੀ। ਇਹ ਪਿੰਡ ਬੰਦਾ ਆਪਣੇ ਪਿੰਡ ਦਾ ਹੀ ਆ?
ਹਾਂਜੀ, ਪਿੰਡ ਦਾ।
ਪਛਾਣ ਲਿਆ?
ਪਿੰਡ ਦਾ ਹੀ ਆ
ਮੁੰਡਾ ਉਹਦਾ ਆਪਣਾ ਭਜਨ ਦਾ ਮੁੰਡਾ
ਭਜਨ ਦਾ। ਆਹੋ,
ਬਾਬੇ ਛੁਡਾ ਕੇ ਲਿਆਂਦਾ ਗੁੱਜਰਾਂ ਤੋਂ ਅੱਜ,
ਕਿੱਥੇ ਰਹਿੰਦਾ ਹੈ?
ਕੰਮ ਲੱਗਾ ਸੀ ਕਰਨ ਕਿਤੇ, ਪੰਦਰਾਂ ਹਜ਼ਾਰ ਰੁਪਏ ਦਿੱਤਾ ਉਹਨਾਂ ਨੇ ਵਿਚਾਰੇ ਨੇ ਮੈਨੂੰ।
ਅੱਛਾ ਅੱਛਾ ਅੱਛਾ।
ਉਧਰ ਆ ਸਾਈਡ ਤੇ।
ਛੁਡਵਾ ਕੇ ਲਿਆਂਦਾ ਗੁੱਜਰਾਂ ਤੋਂ ਅੱਜ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਆਹ ਹਾਲਤ ਵੇਖ ਲਓ ਜੀ, ਕਿਉਂਕਿ
ਤੁਹਾਡੀਆਂ ਅੱਗੇ ਵੀ ਵੀਡੀਓ ਦੇਖੀ ਦੀਆਂ।
ਬੜੀਆਂ ਵੀਡੀਓ ਬਾਬਾ ਜੀ ਤੁਹਾਡੀਆਂ
ਹਾਂ ਚਲੋ, ਧੰਨਵਾਦ ਤੁਹਾਡਾ ਜੀ।
ਨਹੀਂ, ਚੰਗਾ ਕੰਮ ਕੀਤਾ, ਸ਼ਾਬਾਸ਼।
ਬੜੇ ਪੁੰਨ ਸੀ ਕੀਤੇ ਤੁਸੀਂ।
ਬਹੁਤ ਬੁਰਾ ਹਾਲਾਤ ਸੀ ਇਸ ਬੰਦੇ ਦੇ, ਥੱਲੇ ਸੌਂਦੇ ਸੀ ਇਹਨੂੰ ਬੰਦੇ ਨੂੰ।
ਹਾਂ,
ਦੱਸ।
ਠੀਕ ਹੈ ਜੀ। ਆ ਮਤਲਬ ਕਿ ਥੱਲੇ ਹੀ ਭੁੰਜੇ ਹੀ ਸੌਂਦੇ ਸੀਗੇ, ਦਰੀ ਵਿਛਾ ਕੇ ਤੇ ਉੱਤੇ ਉਹਨੂੰ ਪਾਇਆ ਹੁੰਦਾ ਸੀਗਾ
ਥੱਲੇ ਸਾਰਾ ਕੁਝ ਮੈਂ ਕਹਿੰਦਾ। ਹੂੰ ਇਹਨੂੰ ਪਿੰਡ ਬਾਬਾ ਜੀ, ਇਹਨੂੰ ਨਾ ਪਿੰਡ ਵਾਲੇ ਇੰਨਾ ਨਾ ਵਧੀਆ ਬਿਸਤਰਾ ਰੋਟੀ ਪਾਣੀ ਦਿੰਦੇ ਸੀ, ਜਾਣ ਕੇ ਤੁਰ ਪੈਂਦਾ ਜਿੱਧਰ ਨੂੰ ਮਰਜੀ।
ਇਹ ਬੰਦੇ ਨੂੰ। ਹੂੰ। ਇਹ ਚਾਰ ਪੰਜ ਮਹੀਨੇ ਤੋਂ ਰੱਖਿਆ ਜੀ। ਹੋਰ ਠੀਕ ਆ ਵੀਰ ਜੀ?
ਚਾਰ ਮਹੀਨੇ ਲਾ ਕੇ ਆਇਆ ਉੱਥੇ।
ਹਾਂ,
ਯਾਰ ਤੇ
ਪੈਸੇ ਦਿੱਤੇ ਨੇ?
ਹਾਂਜੀ, ਪੰਦਰਾਂ ਹਜ਼ਾਰ ਦਿੱਤਾ, ਪੰਦਰਾਂ ਹਜ਼ਾਰ
ਪੈਸੇ ਮੈਂ ਅਸੀਂ ਦਵਾ ਕੇ ਲਿਆਂਦਾ ਉਹਨੂੰ।
ਏਦਾਂ ਥੋੜਾ ਹੁੰਦਾ,
ਦਿੱਤਾ।
ਆਹੋ, ਪੈਸੇ ਦਵਾ ਕੇ ਲਿਆਂਦੇ ਉਹਨੂੰ।
ਪੈਸੇ ਤੇ ਦਵਾ ਕੇ ਲਿਆਂਦੇ।
ਦੇਤੀ ਇਹਨਾਂ ਨੇ ਵਿਚਾਰਿਆਂ ਨੇ।
ਅੰਮ੍ਰਿਤਸਰ।
ਹਜੇ ਉਹਨੇ ਲੈ ਕੇ ਆਉਣ ਡਿਆ ਤਾਂ ਹੀ ਫਿਰ ਇਦਾਂ ਅਸੀਂ ਹੈਗੇ ਆ ਤਰਨ ਤਾਰਨ ਤੋਂ, ਵੀ ਇਹ ਵੀਰ ਇਹ ਵੀ ਗੁਰਦਾਸਪੁਰ ਤੋਂ ਆ।
ਹਾਂਜੀ
ਸਾਨੂੰ ਇਹ ਫੇਰ ਅਸੀਂ ਇਹਨੂੰ ਨਵਾ ਧਵਾ ਕੇ ਵਾਪਸ ਲੈ ਕੇ ਆਵਾਂਗੇ ਅਗਲੇ ਦਿਨ ਹਨਾ,
ਅੱਛਾ।
ਹਾਂਜੀ।
ਹਾਂ ਠੀਕ, ਕੋਈ ਗੱਲ ਨਹੀਂ, ਕੋਈ
ਤੇ ਸਾਨੂੰ ਕੱਲ ਨੂੰ ਟਾਈਮ ਨਹੀਂ ਲੱਗਣਾ, ਇਦਾਂ ਹੀ ਪਿੰਡ ਲੈ ਚੱਲਦੇ ਆ।
ਲੈ
ਗੱਲ
ਤੇ ਇਹਦਾ ਪਰਿਵਾਰ ਇਹਦਾ ਵੀ ਇਦਾਂ?
ਇਹ ਪਰਿਵਾਰ
ਇਹਦਾ ਬਾਪ ਵੀ ਮਰ ਗਿਆ, ਮੰਮੀ ਵੀ
ਮੰਮੀ ਡੈਡੀ ਨਹੀਂ।
ਇੱਕ ਚਾ
ਮਰ ਗਈ।
ਅੱਛਾ ਜੀ,
ਇਹ ਵੀਰਵਾਲ ਦੇ ਹੀ, ਫਿਰ ਇੱਥੇ ਵੀ ਸਾਡੇ ਪਿੰਡ ਵੀ ਆਏ, ਥਾਂ
ਤਾਇਆ ਹੈਗਾ ਇਹਦਾ।
ਅੱਛਾ ਜੀ।
ਥੂੰ ਵੇਚ ਕੇ ਇਦਾਂ ਹੀ। ਇਹਦਾ ਇੱਕ ਭਰਾ, ਇਹਦਾ ਇੱਕ ਭਰਾ ਲੱਗਾ ਕਿਸੇ ਦੇ ਨਾਲ, ਕਿਸੇ ਨਾਲ ਸੀਰੀ ਲੱਗਾ।
ਤੇ ਭਰਾ ਇਹਦਾ? ਅੱਛਾ
ਇਹਦੇ ਤਾਏ ਨੂੰ ਨਾ ਬੁਲਾਈਏ।
ਉਹ ਵੀ ਸੀਰੀ ਲੱਗਾ ਕਿਸੇ ਦੇ ਨਾਲ
ਉਹ ਵੀ ਸੀਰੀ ਲੱਗਾ ਜੀ।
ਅੱਛਾ ਜੀ।
ਤੇ ਪਰਿਵਾਰ 'ਚ ਹੈ ਨਹੀਂ, ਇਹ ਦੋਨੇ ਹੀ ਜਣੇ ਰਹਿ ਗਏ, ਜਾਣੀ ਕਿ ਇਹਨਾਂ ਦੀ ਭੈਣ ਆ, ਉਹ ਵਿਆਹੀ ਹੋਈ ਹੈ।
ਦੋਵੇਂ।
ਉਹ ਟਾਹਲੀ ਵਿਆਹੀ ਹੈ।
ਮੈਂ ਨਾ ਅਸੀਂ ਆਏ ਸੀ, ਇਸ ਕਰਕੇ ਆਏ ਸੀਗੇ ਲੈ ਕੇ ਕਿ ਪਿੰਡ ਦੀ ਪੰਚਾਇਤ ਨਾਲ ਗੱਲ ਕਰਕੇ ਜੇ ਤੇ ਇੱਥੇ ਰਹਿ ਸਕਦਾ ਵਾ, ਠੀਕ ਹੈ, ਫਿਰ ਤੇ ਵਧੀਆ ਵਾ।
ਤੇ ਚਾਚੇ ਤਾਏ ਆ ਬਸ। ਠੀਕ ਠੀਕ।
ਜੇ ਨਹੀਂ ਇੱਥੇ ਰਹਿ ਸਕਦਾ, ਵੀ ਜਿਵੇਂ ਐਦਾਂ ਹੀ ਡਿਸਟਰਬ ਹੋ ਜਾਂਦਾ ਵਾ, ਜੇ ਇਦਾਂ ਹੀ ਹਨਾ,
ਉਹ ਅਸੀਂ ਸਰਪੰਚ ਹੀ ਹਾਂ।
ਹਾਂ ਹਾਂ।
ਮੰਨ ਕੇ ਚਲੋ ਇਦਾਂ ਹੀ ਡਿਸਟਰਬ ਹੋ ਜਾਂਦਾ, ਕੱਲ ਨੂੰ ਕਿਸੇ ਦੇ ਹੱਥ ਆ ਜੇ, ਉਸ ਤੋਂ ਚੰਗਾ ਵਾ ਇਹਨਾਂ ਵੀਰਾਂ ਦਾ ਵੀ ਆਸ਼ਰਮ ਆ ਤੇ ਆਪਣਾ ਵੀ ਆਸ਼ਰਮ ਆ।
ਇੱਦਾਂ ਕਰੀਏ ਜੀ, ਜਿਹੜਾ ਤਾਇਆ ਇਹਦਾ
ਕਿੱਥੇ ਆ ਜੀ ਬਾਬਾ ਜੀ ਗੁਰਦਾਸਪੁਰ?
ਇਹ ਗੁਰਦਾਸਪੁਰ ਹੈ ਜੀ, ਲੱਡਾ ਮੁੰਡਾ ਇੱਥੇ ਆ ਬਟਾਲਾ ਸਾਈਡ ਤੇ।
ਬਾਬਾ ਮਾਨ ਸਾਹਿਬ ਨੀ ਗੁਰਦੁਆਰਾ ਸਾਹਿਬ ਸ੍ਰੀ ਹਰਗੋਬਿੰਦਪੁਰ ਨਾਲ ਨਾਲ।
ਬਾਬਾ ਮਾਨ ਸਾਹਿਬ ਦਾ। ਜੀ ਜੀ ਜੀ।
ਹਾਂਜੀ ਹਾਂਜੀ।
ਰੋਡ ਤੇ ਆ ਜਿਹੜਾ?
ਤੁਹਾਨੂੰ ਰਿਪੋਰਟ ਕਿਹਨੇ ਦਿੱਤੀ ਜੀ?
ਇਹ ਰੋਡ ਤੇ ਹੈ।
ਐਦਾਂ ਹੀ ਅਹ, ਤੁਹਾਡੇ ਵਰਗੇ ਸੱਜਣ ਮਿੱਤਰ ਜਿਹੜੇ ਅਹ, ਮਤਲਬ ਕਿ ਪਿਆਰ ਕਰਦੇ ਆਪਾਂ ਨੂੰ, ਸੇਵਾ ਕਰਦੇ ਹਨਾ,
ਮੁੰਡਾ ਕੰਮ ਤੇ ਲੱਗਾ ਸੀ ਉੱਥੇ।
ਹਾਂਜੀ ਹਾਂਜੀ।
ਉਹਨਾਂ ਨੇ ਮੈਨੂੰ ਵੀਡੀਓ ਬਣਾ ਕੇ ਭੇਜੀਆਂ ਇਹਦੀਆਂ।
ਠੀਕ।
ਠੀਕ ਹੈ ਜੀ, ਵੀ ਇੱਦਾਂ ਗੁੱਜਰਾਂ ਨੇ ਬੰਦਾ ਰੱਖਿਆ, ਉਹ ਵੀ ਪੰਜਾਬੀ।
ਹਾਂ,
ਠੀਕ ਹੈ ਜੀ, ਤੇ ਹਾਲਾਤ ਇਹਦੇ ਤੁਸੀਂ ਵੇਖ ਹੀ ਸਕਦੇ ਜੇ।
ਵੇਖ ਲਿਆ ਵੇਖ।
ਅੱਜ ਭਜਾ ਦੇ ਲੱਗੇ ਸੀ ਇਹਨੂੰ, ਜਦੋਂ ਅਸੀਂ ਪਹੁੰਚੇ ਨਾ, ਇਹਨੂੰ ਭਜਾ ਦੇ ਲੱਗੇ ਸੀਗੇ ਅਸੀਂ, ਮਤਲਬ ਕਿ ਭਾਈ ਦੇ ਨੂੰ ਫੜਿਆ ਇਹਨੂੰ।
ਜੀ ਜੀ। ਕਿਹੜੀ ਕਿੱਥੇ ਲੱਗੇ ਸੀ ਗੁੱਜਰਾਂ ਦੇ?
ਹਾਂ, ਤੇ ਜਾ ਭਾਜਾ ਗੁਜਰ।
ਹੈਂ, ਪੁੱਛ ਇਹਨੂੰ ਕਿ
ਕਿੰਨੇ ਚਿਰ ਰਿਹਾ ਤੂੰ ਇਹਨਾਂ ਕੋਲ?
ਉੱਥੇ ਰਿਹਾ ਚਾਰ ਮਹੀਨੇ ਜੀ।
ਚਾਰ ਮਹੀਨੇ।
ਹਾਂਜੀ।
ਤੇ ਪੈ ਪੈ ਕਿੰਨੇ?
ਪੈਸੇ ਦਾ ਪੰਦਰਾਂ ਹਜ਼ਾਰ ਦਿੱਤਾ ਜੀ, ਦਵਾ ਕੇ ਲਿਆਏ ਪੈਸੇ।
ਹੁਣ ਹੁਣ ਦਵਾ ਕੇ ਲਿਆਏ ਆ ਥਾਣੇ ਜਾ ਕੇ, ਠ- ਪੁਲਿਸ ਸੱਦ ਕੇ ਫਿਰ ਮੰਗਵਾ ਕੇ ਲੈ ਕੇ ਆਏ ਆ।
ਇਹਦਾ ਥੋੜਾ
ਬੜਾ ਬਹੁਤ ਜਦੋਜਹਿਦ ਹੋਈ ਉਹਨਾਂ ਨਾਲ।
ਏਦਾਂ ਕੌਣ ਦਿੰਦਾ ਪੈਸੇ?
ਹਾਂ,
ਹਾਂ।
ਹਾਂਜੀ।
ਕੋਈ ਹੈਗਾ ਆਪਣੇ ਇੱਥੇ ਕੋਈ ਪਿੰਡ ਪੰਚਾਇਤ ਮੈਂਬਰ ਕੋਈ ਹੈ ਨਾ?
ਇਹਦੇ ਤਾਏ ਨੂੰ ਬੁਲਾ ਲਈਏ, ਤਾਏ ਨੂੰ।
ਕੀ ਨਾਂ ਉਹਦਾ ਗੁੱਜਰ ਦਾ?
ਹਾਂਜੀ,
ਹੈਂ, ਤਾਇਆ
ਹੈਂ?
ਸੁਲੇਮਾਨ
ਇਹਦਾ ਸਿੱਕਾ।
ਹੈਂ, ਸੁਲੇਮਾਨ।
ਹੀ ਉਹਦਾ ਨਾਂ, ਸੁਲੇਮਾਨ।
ਮੈਂ ਕਿਹਾ ਤਾਏ ਨੂੰ ਬਾਬਾ ਜੀ ਬੁਲਾ ਲਈ।
ਬੁਲਾ ਲਓ, ਬੁਲਾ ਲਓ ਇਹਨੂੰ। ਵੀਰ ਜੀ ਤੇ ਪਾਣੀ ਫੜਿਓ ਯਾਰ, ਪਾਣੀ ਪਿਆ ਦੇ ਯਾਰ ਹਨਾ।
ਬਣੀ ਹੈ ਨਾ ਕਿਤੇ।
ਇਹ ਉਧਰ ਲਾ, ਉਧਰ ਦੇ ਜਾਂਦੇ ਨੇ, ਉਧਰ ਲਾ ਜੇ, ਉਧਰ ਦੇ।
ਹਾਂ,
ਇਦਾਂ ਕਰਦੇ ਆ ਭਾਜੀ, ਮੈਂ ਫਿਰੋਜ਼ਪੁਰੋਂ ਬੰਦੇ ਫਿਰੋਜ਼ਪੁਰੋਂ ਇਹਨਾਂ ਬੰਦਾ ਚੱਕਿਆ ਅੱਜ ਤੋਂ ਚੌਦਾਂ ਪੰਦਰਾਂ ਸਾਲ ਪਹਿਲਾਂ, ਪਠਾਨਕੋਟ ਘੱਲਤਾ।
ਮਾਤਾ ਬਸ ਹੁਣ ਤਾਂ ਤੇਰੇ ਕੋਲ ਆ ਗਿਆ ਤੇਰਾ ਪੁੱਤ ਮਾਤਾ।
ਠੀਕ ਹੈ ਜੀ, ਜੇ ਪਠਾਨਕੋਟੋਂ ਚੁੱਕਦੇ ਆ ਤੇ ਇੱਧਰ ਨੂੰ ਬੰਦੇ ਘੱਲ ਦਿੰਦੇ ਆ। ਘੱਲ ਦਿੱਤਾ ਤੇ ਉੱਥੋਂ ਕਿਸੇ ਨੇ ਆਪਾਂ ਨੂੰ ਦੱਸਿਆ, ਉਹਦੀ ਮੈਂ ਵੀਡੀਓ ਬਣਾ ਕੇ ਪਾਈ ਤੇ ਤੇਰੀ ਸਾਲੀ ਉਹ ਲੱਭਾ ਜੀ। ਇਦਾਂ ਹੀ ਕਰਦੇ ਆ, ਇਦਾਂ ਹੀ ਕਰਦੇ ਆ।
ਅੱਗੇ ਅੱਗੇ ਨੇ ਇੱਕ ਘਰ ਚਾਰ ਬੰਦੇ ਦੇਖੇ ਮੈਂ ਨੱਟ ਦੇ।
ਹੂੰ
ਉਹ ਸਟੇਸ਼ਨ ਤੋਂ ਕਹਿੰਦੇ ਅਸੀਂ ਲੈ ਆਏ ਆ, ਝੂਠ ਮਾਰੀ ਜਾਣ ਤੇ ਚੌਂ ਨੂੰ ਸੰਗਲ ਮਾਰੇ ਤੋਂ ਬੰਦੇ ਡੰਗਰ ਤੂੜੀ ਵਾਲੇ ਚ ਸੁੱਟਣਾ,
ਸੰਗਲ ਮਾਰੇ ਚੌਹਾਂ ਨੂੰ ਹੀ। ਹੂੰ
ਹਾਂ, ਇਦਾਂ ਹੀ।
ਉਹਨਾਂ ਨੇ ਛੱਡ ਛਡਾਏ।
ਉਹ ਕਹਿੰਦੇ ਰੋਟੀ ਖਾ ਲਓ ਤੇ ਫੇਰ ਤੁਹਾਨੂੰ ਛੱਡ ਦੇਣਾ, ਫੇਰ ਕੰਮ ਕਰੋ।
ਉਹ ਭਾਂਡੇ ਉੱਥੇ ਰੱਖੇ ਉਹਨਾਂ ਦੇ, ਉੱਥੇ ਕੰਮ ਕਰਾ ਕੇ ਫਿਰ ਥੱਲੇ।
ਇਹਦੇ ਵੀ ਤੇ ਭਾਂਡੇ ਉਹੀ ਹੋਣੇ ਆ ਥੱਲੇ।
ਹਾਂਜੀ
ਇਹਨਾਂ ਨੂੰ ਇਹਨੂੰ ਤਾਂ ਬਿਸਤਰਾ ਵੀ ਨਹੀਂ ਉਹਨਾਂ ਨੇ ਕੰਜਰਾਂ ਨੇ ਚੰਗੀ ਤਰ੍ਹਾਂ ਦਿੱਤਾ। ਜਿਵੇਂ ਥੱਲੇ ਆਪਾਂ ਨੂੰ ਤੂੜੀ ਜੀ ਨਹੀਂ ਪਾਈ ਹੁੰਦੀ ਥੱਲੇ, ਜਿਵੇਂ ਆਪਾਂ ਕੁੱਤਿਆਂ ਨੂੰ ਸਵਾ ਦਿੰਦੇ ਆ, ਕੁੱਤਿਆਂ ਨੂੰ ਵੀ ਆਪਾਂ ਵਧੀਆ ਚੀਜ਼ ਦਿੰਦੇ ਆ ਵੀ ਆ ਯਾਰ ਨਹੀਂ ਕੁੱਤੇ ਜਾਨਵਰ ਆਏ, ਫਿਰ ਵੀ ਇਹਦੇ ਤੋਂ ਭੈੜੇ ਚੀਜ਼ ਥੱਲੇ ਸਵਾਏ ਹੁਣ ਬਿਸਤਰੇ 'ਚ।
ਹਾਂਜੀ ਹਾਂਜੀ। ਹਾਂ, ਅਰੇ ਉਹ
ਘਰ ਕਿੱਧਰ ਹੈ ਤੁਹਾਡਾ?
ਘਰ ਨਹੀਂ ਭਾਈ ਹੈਗਾ।
ਹੈਂ?
ਘਰ ਨਹੀਂ ਹੈਗਾ।
ਤੇਰਾ ਭਰਾ ਫਿਰ ਕਿੱਦਾਂ ਰਹਿੰਦਾ ਏ?
ਉਹ ਭਰਾ ਕਿਸੇ ਦਾ ਨਾ।
ਅੱਛਾ, ਉਹਨਾਂ ਨਾਲ ਹੀ ਰਹਿੰਦਾ। ਵਿਆਹ ਹੈ ਉਹ?
ਕਿਸੇ ਦੇ ਕੰਮ ਕਰਦਾ ਉਹ ਵੀ।
ਉਹ ਏਦਾਂ ਹੀ ਕੋਈ ਭਈਏ ਰਹਿਣ ਲੈਂਦੀ ਸੀ, ਉਹ ਛੱਡ ਗਈ ਆ।
ਅੱਛਾ ਅੱਛਾ।
ਤੇ ਆਪਣੇ ਦੂ- ਕਿਸੇ ਦਾ ਸੀਰ ਗਿਆ।
ਲੱਗੇ ਲੱਗੇ ਤੂੰ ਕਿੱਥੇ ਆ? ਪਿੰਡ ਹੀ ਹੈ? ਕਿੱਥੇ ਮਰ ਜਾ ਪਿੰਡ ਨੂੰ। ਉਹ ਯਾਰ ਤੇਰਾ ਛੋਟਾ ਨਹੀਂ ਭਰਾ ਤੇਰਾ, ਉਹ ਫਗਵਾੜੇ ਕਿਤੇ ਕੰਮ ਕਰਦਾ ਸੀ ਕਿ ਗੁੱਜਰਾਂ ਦੇ ਕੋਲ, ਤੇ ਉਹ ਆਏ ਸਮਾਜ ਸੰਸਥਾ ਹੈਗੀ ਨਾ ਜਿਹੜੀ ਸਮਾਜ ਸੇਵਾ, ਉਹ ਲੈ ਕੇ ਆਏ ਨੇ ਭਾਜੀ ਛੁਡਾ ਕੇ ਉਥੋਂ।
ਲੱਭ ਗਈ।
ਆਹੋ, ਇੱਥੇ ਆਏ ਨੇ ਲੈ ਕੇ।
ਅੱਛਾ ਯਾਰ, ਮੈਂ ਤਾਂ ਪੱਠੇ ਵੱਢਣ ਦਿਆ
ਤੂੰ ਆ ਜਾ, ਕੋਈ ਨਹੀਂ, ਆ ਜਾ ਤੂੰ ਦਸ ਮਿੰਟ, ਦਸ ਮਿੰਟ ਆ ਜਾ, ਆ ਜਾ ਤੂੰ।
ਹੁਣ ਤੇ ਘਰੇ ਆ ਤੁਹਾਡੇ?
ਗੁੱਜਰਾਂ ਕੋਲ ਹੁਣ ਤੇ ਪਿੰਡ ਆ, ਸਾਡੇ ਪਿੰਡ ਆ।
ਉਹਦੀ ਹਾਲਤ ਵੀ ਐ ਤੂੰ।
ਉਹ ਆਣ ਕੇ ਤੂੰ ਆਦੀ ਹਾਲਤ ਵੇਖ, ਤੂੰ ਆ ਜਾ ਨਾ ਦਸ ਮਿੰਟ, ਆ ਜਾ, ਆ ਜਾ। ਤੁਹਾਡਾ ਕਿਹੜਾ ਏਰੀਆ?
ਆਪਣਾ ਦੇ ਬਟਾਲਾ ਜਦਾ ਤਰਨ ਤਾਰਨ। ਬੰਦਾ ਚਾਹੀਦਾ ਤੁਹਾਨੂੰ, ਬੰਦਾ ਰਖਾਈਏ, ਬੰਦਾ ਚਾਹੀਦਾ ਹੈ।
ਅਸੀਂ ਤਾਂ ਰਹਿਣ ਨੂੰ ਫਿਰਦੇ ਆ।
ਵਾਹਿਗੁਰੂ। ਆ ਗਿਆ ਮੈਂ, ਕਿਤੇ ਰਹਿਣਾ ਪਿਆ ਹੋਵੇ।
ਜੇ ਏਦਾਂ ਹੀ ਪੱਠੇ ਪਾਣੇ ਬੱਬੂ ਬਾਹਰ, ਬੱਬੂ ਦੇ ਪੱਠੇ ਪਾਵੇ, ਇਹਨੂੰ ਰੋਟੀ ਖਵਾਊਗਾ ਤੇ ਰੱਖੂਗਾ।
ਸਹੀ ਗੱਲ ਆ। ਤੇ ਉਹ ਤੇ ਗੱਲ ਆ, ਜੇ ਤੇ ਨਸ਼ੇ ਵਾਲਾ ਕੋਈ ਬੰਦਾ ਹੋਵੇ ਤੇ ਫਿਰ ਵੀ ਆਪਾਂ ਕਹੀਏ ਵੀ ਕਿਸੇ ਲਾਲਚ ਨੂੰ ਉਹਨਾਂ ਕੋਲ ਲੱਗ ਗਿਆ। ਹਾਂਜੀ ਹਾਂਜੀ।
ਹਾਂ, ਫਗਵਾੜੇ ਲੱਗਾ ਕਿ ਕੋਈ ਪਿੰਡ 'ਚ ਲੱਗਾ ਸੀ?
ਪਿੰਡ ਦੇ ਗੁੱਜਰ ਹੋਣੇ।
ਕਹਿੰਦੇ ਪਿੰਡ ਹੀ ਲਾਗੇ ਕੋਈ।
ਸ਼ਹਿਰ ਤੋਂ ਹੁੰਦੇ ਗੁੱਜਰ।
ਫਗਵਾੜੇ ਤੋਂ ਨਾ ਅੱਗੇ ਜੰਡਿਆਲਾ ਰੋਡ ਆ ਕੋਈ ਗਾਂਹ ਜਾ ਕੇ ਪੰਜ ਸੱਤ ਕਿਲੋਮੀਟਰ ਅੱਗੇ ਜੰਡਿਆਲਾ ਰੋਡ ਆ, ਠੀਕ ਹੈ।
ਪਟਿਆਲਾ ਜਿਹੜਾ।
ਉੱਥੇ ਹੀ ਕੋਈ ਲਾਗੇ ਪਿੰਡ ਸੀ, ਪਤਾ ਨਹੀਂ ਹੁਣ ਪਿੰਡ ਹੈ, ਇਹੋ ਜਿਹਾ ਕੋਈ ਨਾਂ ਸੀਗਾ ਹੈ ਆ ਮਾਨਾ ਵਾਲਾ, ਇਹੋ ਜਿਹਾ ਕੋਈ ਪਿੰਡ ਸੀਗਾ ਤੇ ਉੱਥੇ ਕੋਈ ਸਾਡੀਆਂ ਕੋਈ ਵੀਡੀਓ ਵੇਖਦਾ ਸੀ ਵੀਰ।
ਤੈਨੂੰ ਕੋਈ ਦਿੰਦੇ ਸੀ ਕਿ ਉੱਦਾਂ ਰੱਖਿਆ ਹੈਂ?
ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਰੁਪਏ ਦਿੱਤਾ ਇਹਨਾਂ ਨੂੰ ਦਵਾਇਆ ਭਾਈ ਹੋਰਾਂ ਨੇ।
ਇਹ ਦਵਾ ਕੇ ਲਿਆਏ।
ਆਇਆ ਵਾ ਉਹ ਨਹੀਂ ਦਿੱਤਾ।
ਮੁੰਡਾ ਸਹੀ ਏ।
ਕਿੱਥੇ ਉਹ ਪੰਦਰਾਂ ਹਜ਼ਾਰ ਆ, ਕਿੱਥੇ ਆ?
ਪੰਦਰਾਂ ਦੇ ਕੋਲ ਹੀ ਇਹਦੇ।
ਜੇਲ੍ਹ ਚ ਨੇ ਆ ਬੋਲਿਆ ਮੇਰੇ ਪੈਸੇ।
ਕਿੰਨੇ ਮਹੀਨੇ ਰਹੇ ਆ ਉੱਤੇ?
ਚਾਰ ਮਹੀਨੇ।
ਸੱਠ ਹਜ਼ਾਰ ਦੇ, ਸੱਠ ਹਜ਼ਾਰ ਦੇ।
ਦੇ ਦਿੱਤੇ ਪੰਦਰਾਂ ਤੇ ਮੈਂ ਸੱਠ ਕਿੱਥੇ ਦੇ ਦਾਂ?
ਨਹੀਂ, ਪੰਦਰਾਂ ਹਜ਼ਾਰ ਮਹੀਨੇ ਦਾ ਤਾਂ ਸੱਠ ਨਾ ਬਣਿਆ ਚੌ ਮਹੀਨੇ ਦਾ।
ਪੰਦਰਾਂ ਹਜ਼ਾਰ ਦਿੱਤਾ ਚਾਰਾਂ ਮਹੀਨੇ ਦਾ।
ਚਾਰਾਂ ਮਹੀਨੇ ਦਾ।
ਉਹ ਕੰਮ ਕਰਾਉਂਦੇ ਰਹੇ ਨੇ ਨਾ ਲੰਬੜਦਾਰ ਸਾਹਿਬ ਜੀ, ਕੰਮ ਕਰਾਉਂਦੇ ਰਹੇ ਨੇ, ਉਹਨਾਂ ਪੈਸਾ ਨਹੀਂ ਦਿੱਤਾ, ਪੈਸਾ ਵੀ ਇਹਨਾਂ ਨੂੰ ਦਵਾਇਆ ਵੇ।
ਇਹਨਾਂ
ਫ੍ਰੀ ਕੰਮ ਕਰਾਉਂਦੇ ਰਹੇ ਨੇ, ਪੈਸਾ ਇਹਨਾਂ ਨੂੰ ਦਵਾਇਆ ਵੇ।
ਇਹਨਾਂ ਦਵਾਇਆ, ਪਹਿਲਾਂ ਕਿੱਥੇ ਦਿੰਦੇ ਸੀ ਉਹ?
ਪੁਲਿਸ ਨੂੰ ਘੁਆ ਕੇ ਇਹਨਾਂ ਨੇ ਪੈਸਾ ਦਵਾਇਆ ਵੇ।
ਅੱਜ ਮਿਲੇ ਪੈਸੇ।
ਉਹਨੂੰ ਪੈਸਾ ਨਹੀਂ ਦਿੰਦੇ ਕੋਈ, ਕੰਮ ਕਰਾਉਂਦੇ ਰਹੇ ਨੇ, ਪੈਸਾ ਨਹੀਂ ਦਿੱਤਾ ਕੋਈ ਵੀ। ਉਹ ਵੀ ਇਹਨਾਂ ਭਰਾ ਨੇ ਦਵਾਇਆ ਵੇ ਪੈਸਾ ਨੂੰ। ਠੀਕ ਹੈ ਭਾਜੀ, ਇਦਾਂ ਹੀ ਹੈ ਨਾ ਭਾਜੀ?
ਹਾਂਜੀ ਹਾਂਜੀ।
ਇਹਨਾਂ ਨੇ ਲਿਆ ਭਾਈ ਇਹਨੇ।
ਥਾਣੇ ਸੱਦ ਕੇ ਪੁਲਿਸ ਵਾਲਿਆਂ ਨੇ।
ਕਿੱਥੇ ਟੱਕਰਿਆ ਇਹ ਬੰਦਾ?
ਕਿਸੇ ਨੇ ਵੀਡੀਓ ਪਾਤੀ ਬਣਾ ਕੇ, ਕਿਸੇ ਨੇ ਵੀਡੀਓ ਪਾਤੀ ਬਣਾ ਕੇ।
ਅੱਛਾ, ਕਹਿਣ
ਇਹਦੀ ਮੁੰਡੇ ਨੂੰ ਕਿਸੇ ਇਹ ਸੰਸਥਾ ਵਾਲੇ ਨੇ ਭਾਈ, ਸੇਵਾ ਸਮਾਜ ਸੇਵਾ ਕਰਦੇ ਆ, ਮਤਲਬ ਇਹ ਸੰਸਥਾ ਬਣੀ ਨਾ ਅਲੱਗ, ਇਹੀ ਕੰਮ ਕਰਦੇ ਆ।
ਅੱਛਾ।
ਕਿਸੇ ਨੇ ਇਹਨਾਂ ਨੂੰ ਵੀਡੀਓ ਪਾਤੀ ਹੈ ਬਣਾ ਕੇ ਇਹ ਮੁੰਡੇ ਦੀ ਵੀ ਇਹ ਕੰਮ ਕਰਦਾ ਇੱਥੇ ਗੁੱਜਰਾਂ ਦੇ ਕੋਲ ਮੁੰਡਾ।
ਤੁਹਾਡੇ ਪਿੰਡ ਵਿੱਚ ਕਿਸੇ ਨੂੰ ਕਿਸੇ ਗੁਲਾਮ ਬਣਾ ਕੇ ਰੱਖਿਆ ਹੋਵੇ, ਠੀਕ ਹੈ, ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜਤੀਆਂ ਵੀ ਆ ਇਹਨੂੰ ਤੰਗ ਪਰੇਸ਼ਾਨ ਕਰਦੇ ਆ, ਤਾਂ ਅਸੀਂ ਤੁਹਾ- ਤੁਹਾਡੇ ਪਿੰਡ ਆ ਗਏ।
ਆਹੋ। ਨਹੀਂ, ਹੁਣ ਤੁਸੀਂ ਇਹਨੂੰ ਲੈ ਕੇ ਕਿੱਥੋਂ ਆਏ?
ਫਗਵਾੜੇ ਤੋਂ।
ਭਰਾ ਇਹਨੂੰ।
ਮਾਨਾ ਵਾਲੀ ਪਿੰਡ
ਇਹਨੂੰ ਉੱਚਾ
ਕੁਛ ਨਹੀਂ ਕਿਹਾ ਜਿਹੜੇ ਜਿੰਨਾ ਰੱਖਿਆ
ਕਹਿ ਕੇ ਆਏ ਆ ਜੀ, ਸਾਰਾ ਕੁਝ ਕੀਤਾ, ਥਾਣੇ ਵਿੱਚ ਬੈਠ ਕੇ ਗੱਲਬਾਤ ਕਰਕੇ ਆਏ ਆ ਸਾਰਾ ਕੁਝ ਉਹਨਾਂ ਨਾਲ। ਅੱਛਾ, ਹਾਂਜੀ।
ਆਕਾਸ਼, ਉੱਧਰ ਦੇਖੀ ਉੱਧਰ।
ਉਹ ਮੁੰਡਾ।
ਆ ਭਰਾ ਇਹਦਾ।
ਹਾਂਜੀ ਜੀ।
ਹਾਂ। ਅੱਛਾ ਜੀ।
ਮਾਂ ਪਿਓ ਨਹੀਂ ਨਾ ਗੰਨਾ ਦਾ ਇੱਥੇ ਮੈਂ ਤੇ ਨਹੀਂ ਆਣਾ।
ਇਹ ਭਰਾ ਵੀਰ ਆਪਣਾ ਵੀਰ ਹੈ ਤੁਹਾਡਾ?
ਇੱਧਰ ਆ ਜਿੱਤੇ।
ਕਦੋਂ ਕਦਾ ਗਿਆ ਕਰੋ ਹੈ? ਗੁੱਜਰਾਂ ਤੋਂ ਛਡਵਾ ਕੇ ਲਿਆਂਦਾ ਅੱਜ, ਗੁੱਜਰਾਂ ਤੋਂ ਛਡਵਾ ਕੇ ਲਿਆਂਦਾ ਅੱਜ। ਤੇ ਹਾਲਾਤ ਤੁਸੀਂ ਖੁਦ ਵੇਖ ਸਕਦੇ ਕਿ ਮੱਝਾਂ ਉਹਨਾਂ ਦੀਆਂ ਚੰਗੀਆਂ ਭਲੀਆਂ ਤੇ ਆਪ ਇਹ ਵਿਚਾਰਾ ਸਾਰਾ ਗੋਹੇ ਨਾਲ ਲਿਬੜਿਆ ਸੀ। ਥੱਲੇ ਸੌਂਦੇ ਸੀਗੇ, ਠੀਕ ਹੈ ਜੀ, ਥੱਲੇ ਭੁੰਜੇ, ਕੋਈ ਨਾ ਰਜਾਈ ਨਾ ਤਲਾਈ, ਥੱਲੇ ਦਰੀ ਜੀ ਜਿਹੜੀ ਕ- ਪੱਲੀ ਜੀ ਹੁੰਦੀ ਜਿਹੜੀ, ਉਹ ਥੱਲੇ ਵਿਛਾ ਕੇ ਤੇ ਉੱਤੇ ਇਹ ਪਿਆ ਹੁੰਦਾ ਵਿਚਾਰਾ। ਤੜਕੇ ਪੰਜ ਵਜੇ ਠਾਕ ਪੰਜਾਹ ਸੱਠ ਮੱਝਾਂ ਉਹਨਾਂ ਦੀਆਂ। ਤੇ ਲੱਭਿਆ ਇਹਨੂੰ ਇਹਨੂੰ ਕਿਤੇ ਲੱਭਿਆ ਤੁਸੀਂ ਇਹਨੂੰ? ਬਹਿ ਜਾਓ, ਇੱਥੇ ਆ ਜਾਓ, ਇੱਧਰ ਕਾਸ਼ ਇੱਧਰ ਆ। ਹੋ ਬਾਪੂ ਜੀ, ਸਤਿ ਸ਼੍ਰੀ ਅਕਾਲ। ਹੋ ਠੀਕ ਆ ਜੀ? ਇਹਨੂੰ ਲੱਭਿਆ ਵੀਰ ਜੀ ਕਿਤੇ? ਬਹਿ ਜਾਓ।
ਇਹ ਲੱਭਣ ਤੋਂ ਬਗੈਰ ਹੀ ਨੇ ਮੁੰਡਾ ਆਖਦੇ ਮਰ ਜੇ ਵੀ।
ਤੇਰਾ ਮੈਂ ਤੇਰੇ ਕੰਮ ਕਰਦਾ, ਮੈਨੂੰ ਕੋਲ ਰੱਖਿਆ ਸਰ ਮੈਂ।
ਆ, ਕਿੰਨ- ਇੱਕ ਮਿੰਟ, ਇੱਕ ਮਿੰਟ, ਕਿੰਨਾ?
ਮੈਂ ਇਹਨੂੰ ਆਪਣੇ ਕੋਲ ਕੋਲ ਰੱਖਿਆ ਸੀ ਤੇ ਮੈਂ ਕਹਿੰਦਾ ਮੈਂ ਆਇਆ।
ਅੱਛਾ।
ਮੁੜ ਕੇ ਨਹੀਂ ਲੱਭਾ, ਕਿੱਥੇ ਚੱਲ ਗਿਆ, ਕਿੱਥੇ ਨਹੀਂ ਚੱਲ ਗਿਆ। ਮੈਂ ਤੈਨੂੰ ਬੜੀ ਬੜੀ ਦੂਰ ਤੱਕ ਲੱਭਦਾ ਰਿਹਾ, ਬਿਆਸ ਤੱਕ, ਜਲੰਧਰ ਤੱਕ, ਬੜਾ ਤੱਕ ਲੱਭਦਾ ਰਿਹਾ, ਲੱਭਦਾ ਹੀ ਨਹੀਂ।
ਇਹ ਥੋੜੇ ਧੱਕੇ ਖਾਈ ਜਾਂਦੇ।
ਜੇ ਤੈਨੂੰ ਕਹਿੰਦਾ ਰੋਟੀ ਪਾਣੀ ਖਾ, ਸਾਰਾ ਕੁਝ ਮਨ ਮਰਜ਼ੀ ਨਾਲ ਤੁਰ ਪੈਂਦਾ।
ਥੋੜਾ ਜਿਹਾ ਨਾ ਦਿਮਾਗੀ ਸਹੀ ਨਹੀਂ ਹੈ। ਇਹ ਕਦੋਂ ਜਮਾਂਦਰੂ ਆ ਕਿ ਜਾਂ ਕੋਈ ਬਾਅਦ ਚ ਗੱਲ?
ਹੁਣ ਥੋੜਾ ਚਿਰ ਹੋਇਆ, ਦੋ ਕੁ ਸਾਲ ਹੋਏ।
ਕੀ ਕਾ- ਕੀ ਕਾਰਨ?
ਪੈਨਸ਼ਨ ਪੁਨਸ਼ਨ ਲੈ ਗਿਆ ਜ਼ਿਆਦਾ।
ਮਾਰਾ।
ਅੱਛਾ।
ਹਾਂਜੀ।
ਇਹਨੂੰ ਕੁਛ ਵੀ ਨਹੀਂ ਹੈਗਾ, ਇਹ ਸਭ ਕੁਝ ਆਪ ਹੀ ਇਹ ਆਪ ਜਾਣ ਕੇ ਬੇਈਮਾਨ।
ਕਾਹਦਾ ਬੇਈਮਾਨ ਆ, ਕਾਹਦਾ ਬੇਈਮਾਨ ਆ? ਕਾਹਦਾ ਬੇਈਮਾਨ ਆ? ਨਹੀਂ, ਕਾਹਦਾ ਬੇਈਮਾਨ? ਕਾਹਦਾ ਬੇਈਮਾਨ?
ਕੋਈ ਬਾਬੂ ਨੇ ਕਿੰਨਾ
ਕਾਹਦਾ ਬੇਈਮਾਨ? ਪੈਸੇ ਉਹਨਾਂ ਅੰਕਲ ਨੇ, ਅੰਕਲ ਤੁਸੀਂ ਦਿੱਤੇ ਨਾ ਪੈਸੇ ਉਹਨਾਂ ਕੋਲ।
ਪੈਸੇ ਤਾਂ ਲੈ ਲਿਆ।
ਹਾਂ, ਕਾਹਦਾ
ਨਹੀਂ, ਮੈਂ ਰਹਿਣਾ ਹੀ ਨਹੀਂ।
ਜਿਹੜਾ ਹਾਂਜੀ।
ਜੇ ਮੈਂ ਟਿਕਣਾ ਤੁਹਾਨੂੰ ਵਕਤ ਪਾਈ ਫਿਰ।
ਨਹੀਂ, ਜੇ ਉਹ ਉੱਥੇ ਕੰਮ ਕਰ ਸਕਦਾ, ਇੱਥੇ ਕਿਉਂ ਨਹੀਂ ਕਰਦਾ ਜੀ?
ਹਾਂ, ਉਹੀ ਗੱਲ ਮੈਂ ਕਿਹਾ ਇੱਥੇ ਕੰਮ ਕਰ ਤੂੰ, ਰੋਟੀ ਪਾਣੀ ਖਾ ਮਾਰਨਾ ਆਪਣਾ।
ਹੁਣ ਚਲੋ ਉਹ ਗੱਲ ਜੋ ਹੋਈ ਸੋਈ, ਇਹਨੂੰ ਉੱਥੋਂ ਛੁਡਵਾ ਕੇ ਲਿਆਂਦਾ ਵਾ। ਪੰਦਰਾਂ ਹਜ਼ਾਰ ਰੁਪਇਆ ਉਹਨਾਂ ਤੋਂ ਪੁਲਿਸ ਨਾਲ ਜੱਦੋ ਜਹਿਦ ਕਰਕੇ। ਬਾਪੂ ਜੀ, ਦੋ ਮਿੰਟ ਖੜ ਜਾਓ।
ਤੁਸੀਂ ਏਦਾਂ ਕਰੋ ਨਾ।
ਹਾਂ, ਠੀਕ ਹੈ ਜੀ। ਹੁਣ ਪਤਾ ਗੱਲ ਕੀ ਆ, ਅੱਜ ਇਹ ਲੱਭ ਗਿਆ ਵਾ, ਅੱਗੇ ਵੀ ਲੱਭ ਗਿਆ, ਪਰ ਹਰ ਵਾਰੀ ਇਹਨੇ ਲੱਭਣਾ ਨਹੀਂ ਆ। ਅੱਜ ਅਸੀਂ ਇਹਨੂੰ ਛੁਡਵਾ ਕੇ ਵੀਰਾਂ ਦੀ ਸਹਾਇਤਾ ਨਾਲ, ਇਹਨਾਂ ਭਰਾਵਾਂ ਦੀ ਸਹਾਇਤਾ ਨਾਲ ਛੁਡਵਾ ਕੇ ਲਿਆਂਦਾ ਵਾ। ਅੱਜ ਬਹੁਤ ਇੱਕ ਹਿਸਾਬ ਦਾ ਨਾ ਇੱਕ ਦੂਜੇ ਨਾਲ ਲੜਾਈ ਮੁੱਲ ਲੈਣ ਵਾਲੀ ਗੱਲ ਸੀਗੀ ਉੱਥੇ।
ਹਾਂਜੀ ਹਾਂਜੀ।
ਠੀਕ ਹੈ, ਉਹ ਉਹ ਵੀ ਆਪਣੇ ਆਪ ਨੂੰ ਮਤਲਬ ਕਿ ਕਹਿੰਦੇ ਕਹਾਉਂਦੇ ਸੀਗੇ। ਠੀਕ ਹੈ ਜੀ। ਤੇ ਉੱਥੇ ਪੂਰਾ ਜਦੋ ਜਹਿਦ ਕਰਕੇ ਫਿਰ ਇਹਨੂੰ ਛੁਡਵਾਇਆ। ਛੁਡਵਾਉਣ ਤੋਂ ਬਾਅਦ ਫਿਰ ਉਹਦਾ ਮਿਹਨਤਾਂ ਨਾ ਸੀ ਨਹੀਂ ਸੀ ਇਹਨੂੰ ਦਿੰਦੇ।
ਅੱਛਾ ਜੀ।
ਠੀਕ ਹੈ ਜੀ। ਹੁਣ ਚਾਰ ਮਹੀਨੇ ਡੰਗਰਾਂ ਵਾਂਗੂ ਵਾਇਆ, ਹੁਣ ਵਿਚਾਰੇ ਨੂੰ ਕੋਈ ਨਾ ਕੋਈ ਤੇ ਮਿਲਣਾ ਚਾਹੀਦਾ। ਫਿਰ ਥਾਣੇ ਗਿਆ, ਪੁਲਿਸ ਨੂੰ ਸੱਦਿਆ ਵਿੱਚ, ਪੁਲਿਸ ਨੇ ਚਲੋ ਸਾਡਾ ਸਾਥ ਦਿੱਤਾ, ਉਹਨਾਂ ਨੂੰ ਬੁਲਾ ਕੇ, ਠੀਕ ਹੈ ਜੀ, ਉਹਨਾਂ ਤੇ ਚਾੜ ਕੇ ਪਟਾ ਚਾੜ ਕੇ, ਕਿਉਂਕਿ ਇਹ ਕਹਿੰਦਾ ਸੀਗਾ, ਕਿਉਂਕਿ ਦਵਾਉਣਾ ਤੇ ਇਹਨੂੰ ਸੀਗਾ ਉਸ ਹਿਸਾਬ ਨਾਲ ਜਿਸ ਹਿਸਾਬ ਨਾਲ ਅੱਜ ਦਿਹਾੜੀ ਚੱਲਦੀ ਆ, ਵੀ ਮਹੀਨੇ ਦਾ ਜਿਵੇਂ ਬਾਰਾਂ ਹਜ਼ਾਰ ਚਾਰ ਸੌ ਰੁਪਇਆ ਦਿਹਾੜੀ ਰੋਜ਼ ਦਿੰਦੀ ਹੈ ਨਾ, ਪਰ ਇਹ ਕਹਿੰਦਾ ਕਿ ਮੇਰੇ ਨਾਲ ਇਹਨੇ ਕੀਤਾ ਸੀ ਪੰਜ ਹਜ਼ਾਰ ਰੁਪਇਆ ਰੋਜ਼ ਦਾ ਮਹੀਨੇ ਦਾ।
ਹਾਂਜੀ।
ਠੀਕ ਹੈ ਜੀ। ਇਹਨੇ ਵੀ ਕਹਿਤਾ ਤੇ ਉਹਨੇ ਵੀ ਮੰਨ ਲਿਆ, ਤੇ ਉਸ ਹਿਸਾਬ ਨਾਲ ਚਲੋ ਕਹਿ ਕਵਾ ਕੇ ਸਾਨੂੰ ਉੱਥੇ ਐਸ ਐਚ ਓ ਵੀ ਵਧੀਆ ਟੱਕਰੇ ਆ, ਹਰਦੀਪ ਸਿੰਘ ਉਹਨਾਂ ਦਾ ਨਾਂ ਸੀਗਾ। ਉਹਨਾਂ ਨੇ ਇਹਦਾ ਇਹਨੂੰ ਪੰਦਰਾਂ ਹਜ਼ਾਰ ਰੁਪਇਆ ਦਵਾਇਆ।
ਠੀਕ।
ਬਣਦਾ ਤੇ ਵੀਹ ਸੀ ਜੇ ਜਿਸ ਹਿਸਾਬ ਨਾਲ ਇਹਨੇ ਕਿਹਾ। ਚਲੋ ਕਹਿੰਦੇ ਕਹਿੰਦੇ ਜਦੋਂ ਤੈਨੂੰ ਪਤਾ ਹਨਾ ਵੀ ਗੱਲ ਨੇਪਰੇ ਚੜ੍ਹਨੀ ਹੋਵੇ, ਉਦੋਂ ਪੰਦਰਾਂ ਹਜ਼ਾਰ ਰੁਪਇਆ ਹੁਣ ਇਹਨੂੰ ਦਵਾਇਆ ਵਾ।
ਹਾਂਜੀ ਹਾਂਜੀ।
ਠੀਕ ਹੈ ਜੀ। ਪੈਸੇ ਇਹਦੇ ਕੋਲ ਵਾ।
ਹਾਂਜੀ ਹਾਂਜੀ।
ਸਾਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ ਆ, ਵਾਹਿਗੁਰੂ ਮਿਹਰ ਕਰੇ, ਪਰ ਸਾਨੂੰ ਮਤਲਬ ਆ ਇਸ ਬੰਦੇ ਨਾਲ, ਕਿਉਂਕਿ ਅੱਜ ਇਹ ਬੰਦਾ
ਮਾਨਾ ਵਾਲੀ ਕਿਹੜੀ
ਆ ਗਿਆ ਵਾ ਘਰੇ। ਤੁਸੀਂ ਵੀ ਕੰਮ ਵਾਲੇ ਤੁਸੀਂ ਵੀ ਕੰਮ ਵਾਲੇ ਜੇ, ਅੱਜ ਇਹ ਬੰਦਾ ਘਰੇ ਆ ਗਿਆ ਵਾ, ਕੱਲ ਨੂੰ ਫੇਰ ਰੱਬ ਨਾ ਕਰੇ ਕਿਤੇ ਕੱਲ ਨੂੰ ਫੇਰ ਕਿਤੇ ਗੁੰਮ ਹੋ ਜੇ। ਠੀਕ ਹੈ ਜੀ।
ਹਾਂਜੀ ਹਾਂਜੀ।
ਫੇਰ ਔਖਾ ਹੋ ਜਾਊਗਾ। ਜੇ ਤੇ ਤੁਸੀਂ ਇਹਨੂੰ ਰੱਖ ਸਕਦੇ ਜੇ, ਵਧੀਆ ਵਾ, ਬਹੁਤ ਵਧੀਆ ਵਾ, ਕਿਉਂਕਿ ਤੁਹਾਡਾ ਭਰਾ ਤੁਹਾਨੂੰ ਹੀ ਮੁਨਾਫਾ ਹਨਾ।
ਹਾਂਜੀ।
ਤੇ ਜੇ ਨਹੀਂ ਰੱਖ ਸਕਦੇ, ਇਹਨਾਂ ਵੀਰਾਂ ਦਾ ਵੀ ਆਸ਼ਰਮ ਆ ਇੱਥੇ ਗੁਰਦਾਸਪੁਰ ਸਾਈਡ, ਸਾਡਾ ਵੀ ਆਸ਼ਰਮ ਆ।
ਹਾਂਜੀ ਹਾਂਜੀ।
ਜੇ ਤੁਸੀਂ ਕਹਿੰਦੇ ਜੇ ਅੱਜ ਨਹੀਂ ਤੇ ਦਸਾਂ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਅਸੀਂ ਇਹਨੂੰ ਲੈ ਜਾਂਗੇ, ਜਾਂ ਤੁਸੀਂ ਛੱਡ ਹਾਂ, ਵੀ ਸਾਨੂੰ ਇਹ ਹੈ ਕਿ ਕੱਲ ਨੂੰ ਕਿਸੇ ਹੋਰ ਕੋਈ ਕਿਸੇ ਦੇ ਅੜ ਕੇ ਆਊਗਾ, ਕੱਲ ਨੂੰ ਫੇਰ ਫੇਰ ਹਾਂ ਜੀ, ਪੈ- ਪੈਸੇ ਇਹਦੇ ਆ, ਪੈਸੇ ਤੁਹਾਡੇ ਆ।
ਦੇਖਭਾਲ ਹਰ ਚੀਜ਼ ਮਤਲਬ ਕਿ
ਹਾਂਜੀ ਹਾਂਜੀ।
ਮੈਂ ਤਾਂ ਕਹਿਣ ਦਾ ਮਤਲਬ ਇਹ ਵੀ ਕੱਲ ਨੂੰ ਰੱਬ ਨਾ ਕਰੇ ਕਿਤੇ ਹੋਰ ਚਲ ਜਾਵੇ ਫੇਰ ਹੈ ਨਹੀਂ। ਇਹਨਾਂ ਸੰਸਥਾ ਬਣੀ ਹੈ ਦੇਖਭਾਲ ਵਾਸਤੇ ਬਣੀ ਹੈ, ਸੰਭਾਲ ਵਾਸਤੇ ਬਣੀ ਹੈ। ਉਹ ਕਹਿੰਦੇ ਜੇ ਤਾਂ ਤੁਹਾਡਾ ਹੈਗਾ ਵਿਚਾਰ ਕੋਈ ਵੀ, ਜਿੱਦਾਂ ਵੀ ਤੁਹਾਡਾ ਵਿਚਾਰ ਹੋਏਗਾ, ਠੀਕ ਹੈ, ਜੇ ਕੱਲ ਨੂੰ ਹੋਰ ਕਿਤੇ ਜਾ ਵੀ ਸਕਦਾ ਫਿਰ ਲੱਭ- ਲੱਭਣ ਤੇ ਰਵਾਂਗੇ।
ਅੱਗੇ ਵੀ ਫਿਰ ਕਿੰਨੇ ਕੋਈ
ਹਾਂਜੀ ਹਾਂਜੀ।
ਹਾਂਜੀ।
ਅੱਗੇ ਵੀ ਗੁੱਜਰਾਂ ਦਾ ਇੱਕ ਵਾਰੀ ਚੱਲ ਗਏ, ਉਹਦੀ ਵੀ ਮਾਂ ਹੀ।
ਆਓ, ਜਿਵੇਂ ਤੁਸੀਂ ਦੱਸਦੇ ਦੱਸਦੇ ਪਏ ਕਿ ਪਹਿਲਾਂ ਵੀ ਇੱਕ ਵਾਰੀ ਗੁੱਜਰਾਂ ਕੋਲੋਂ ਛੁਡਵਾਇਆ ਵੇ।
ਵੀ ਆਪਾਂ ਗੱਲ ਕਲੀਅਰ ਕਰਦੇ ਸੀ।
ਹਾਂ।
ਉਹ ਮਾੜੀ ਗੱਲ ਆਪਾਂ ਮੰਮੀ ਨਹੀਂ ਮਾੜੀ ਕਹਿੰਦਾ ਕੋਈ ਗੱਲ ਨਹੀਂ, ਕੋਈ ਮਾੜੀ ਕਹਿੰਦਾ।
ਕਲੀਅਰ ਗੱਲ ਹੈ।
ਤੇਰੀ ਸਲਾਹ ਵੇ ਹੁਣ।
ਜਿੱਲਾ ਵੀ ਰੋਟੀ ਖਾ ਇੱਕ ਮਿੰਟ, ਇੱਕ ਮਿੰਟ।
ਮੈਂ ਕਿਹਾ ਤੂੰ ਅੱਗੇ ਦੀ ਸਲਾਹ ਵੇ ਹਨਾ।
ਤੂੰ ਇੱਥੇ ਰਹਿਣਾ ਵਾ ਕਿ ਉੱਥੇ ਸਾਡੇ ਕੋਲ ਜਾਣਾ ਵਾ?
ਨਹੀਂ, ਮੈਂ ਰਹਿਣਾ ਮੈਨੂੰ ਨਹੀਂ ਨਿਕਲਦਾ।
ਹੈਂ?
ਜਾਣਾ ਨਹੀਂ ਕਿਸੇ ਪਾਸੇ।
ਨਹੀਂ ਨਿਕਲਦਾ ਜੀ, ਕਹਿ ਤੇ ਬਾਬਾ ਜੀ।
ਕਰ ਸਾਈਨ ਫਿਰ।
ਜਾਣਾ ਨਹੀਂ ਤੇ ਰੱਖੇਗਾ ਕੌਣ?
ਤੇ ਹਾਂ, ਰੱਖੂ ਰੱਖੂਗਾ ਕਿ ਲੈ ਭਰਾ ਵਾ ਉਹਦਾ।
ਮੈਂ ਰੱਖਾਂਗਾ ਨਾਲ ਆਪਣੇ।
ਆ ਤੁਸੀਂ ਕਾਰਡ ਲੈ ਲਓ, ਜੋ ਆਹ ਕਾਰਡ ਲੈ ਲਓ ਸਾਡਾ, ਬਾਈ ਚਾਂਸ ਹੈ ਨਾ ਜੇਕਰ ਇਹ ਕਿਤੇ ਕਾਰਡ ਕਿੱਥੇ ਆ? ਆਵੇ, ਜੇਕਰ ਇਹ ਬਾਈ ਚਾਂਸ ਤੁਹਾਡੇ ਤੋਂ ਨਾ ਰੱਖਣ ਯੋਗ ਹੋਇਆ, ਮਤਲਬ ਕਿ ਤੁਹਾਨੂੰ ਲੱਗਦਾ ਹੈ ਵੀ ਇਹ ਕਿਤੇ ਚੱਲ ਚੱਲਿਆ ਵਾ, ਤੁਸੀਂ ਫੋਨ ਲਾ ਲਿਓ ਕਾਰਡ ਤੇ, ਮੈਂ ਲੈ ਜਾਂ ਇਹ ਵੀਰ ਲੈ ਜੇ, ਅਸੀਂ ਆਪਣੇ ਕੋਲ ਲੈ ਜਾਂਗੇ। ਠੀਕ ਹੈ ਜੀ।
ਤੁਸੀਂ ਦੇਖ ਲਓ ਜੀ ਪਿੰਡ ਦੇ ਕਿਵੇਂ ਹਾਲਾਤ ਤੁਹਾਨੂੰ ਪਤਾ।
ਹਾਂ।
ਆਮ ਸਾਡਾ ਤਾਂ ਦੱਸੋ ਨਹੀਂ ਫਿਰ ਅਸੀਂ ਲਈ।
ਹਾਂ, ਆ ਵੀਰ ਜੀ ਨੂੰ ਦੇਤਾ ਮੈਂ ਨੰਬਰ, ਇਹਨੂੰ ਪਤਾ ਲੱਗ ਹੀ ਜਾਣਾ ਹੋਰ ਦਸਾਂ ਦਿਨਾਂ ਤਾਈਂ ਵੀ ਕੀ ਹਾਲਾਤ ਆ।
ਭਾਜੀ ਰੱਖਦੇ ਤੇ ਹੈਗੇ ਆ ਅਸੀਂ ਆਪ ਚੱਲਦੇ।
ਨਹੀਂ ਭੈਣ, ਭੈਣੇ ਮੇਰੀ ਵੱਡੀ ਭੈਣ, ਮੈਂ ਤੁਹਾਡੇ ਨਾਲ ਸਹਿਮਤ ਵਾਂ, ਪਰ ਬੰਦੇ ਦੀ ਮਤਲਬ ਕਿ ਨਹੀਂ ਜ਼ਿੰਮੇਵਾਰੀ, ਮਤਲਬ ਕਿ ਹੁਣ ਇਹਨੇ ਵਿਚਾਰੇ ਨੇ ਕੰਮ ਤੇ ਜਾਣਾ ਵਾ, ਤੁਸੀਂ ਵੀ ਆਪਣਾ ਕੰਮ ਧੰਦਾ ਕਰਨਾ ਵਾ, ਮਾੜਾ ਜਿਹਾ ਧਿਆਨ ਪਰਾਂ ਚੱਲ ਗਿਆ ਤੇ ਹਨਾ ਇਹ ਕੀਤਾ ਕਿੱਥੇ ਚੱਲ ਜਾਣਾ। ਹੋਰ ਠੀਕ ਠਾਕ ਵੀਰ ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਠੀਕ ਠਾਕ ਜੀ? ਬਹਿ ਜਾਓ।
ਮੇਰੇ ਹਵੇਲੀ ਨਹੀਂ ਬੈਠਾ ਹੈ ਤੇ ਇੱਕ ਮਿੰਟ ਚ ਪਤਾ ਲੱਗਾ ਕਿ
ਹਾਂ, ਆ ਜਾਓ, ਬਹਿ ਜਾਓ। ਹਾਂ।
ਆਪਣੀ ਗੱਲ ਤਾਂ ਹੋਈ ਸੀ ਬੜੀ ਬੜੀ।
ਆਪਣੀ?
ਫੇਸਬੁੱਕ ਤੇ।
ਅੱਛਾ ਅੱਛਾ, ਇਹੋ ਪਿੰਡ ਆ?
ਹਾਂਜੀ ਹਾਂਜੀ, ਗੁਰੂ ਘਰ ਦੀ ਸੇਵਾ ਕਰਦੇ।
ਅੱਛਾ, ਵਾਹਿਗੁਰੂ ਤੁਹਾਨੂੰ ਗੁਰੂ ਰਾਮਦਾਸ। ਤੇ ਚਲੋ ਤਾਂ ਆਪ ਜੀ ਦੀ ਗੱਲ ਹੋਈ ਤੇ ਅਸੀਂ ਤੁਹਾਡੇ ਦਰਸ਼ਨ ਕਰਨ ਆ ਗਏ।
ਲਿਖਿਆ ਸੀ ਕਿ ਜ਼ਰੂਰ ਕਰਿਓ।
ਹਾਂ।
ਇਹਨੂੰ ਮੈਂ ਆਪਣੇ ਕੋਲ ਰੱਖਾਂਗਾ।
ਹੋਰ ਭਾਈ ਸਾਹਿਬ ਜੀ?
ਇਹਨਾਂ ਨਾਲ ਕੰਮ ਕਰਦਾ ਮੈਂ। ਇਹਨਾਂ ਨਾਲ ਕੰਮ ਕਰਦਾ।
ਵੀਡੀਓ ਦੇਖੀ
ਅੱਛਾ ਜੀ।
ਮੈਂ ਇਹਨਾਂ ਕੰਮ ਕਰਦਾ।
ਨਹੀਂ, ਬਹੁਤ ਵਧੀਆ, ਤੁਸੀਂ ਵੇਖਣ ਨੂੰ ਵਧੀਆ ਲੱਗਦੇ ਕਿ ਵਾਕਈ। ਹਾਂ, ਨਹੀਂ ਬਹੁਤ ਵਧੀਆ ਵੇਖਣ ਨੂੰ ਲੱਗਦੇ। ਤੇ ਇਹਦਾ ਵੀ ਮੇਰੇ ਤੋਂ ਇਹ ਤੂੰ ਹੀ ਇਹਦਾ ਭਰਾ ਮੇਰਾ ਵੀਰ ਹਨਾ, ਮੈਂ ਮੰਨਦਾ ਵਾਂ ਕਿ ਤੇਰਾ ਵੀ ਔਖਾ ਵਾ ਕਿ ਤੂੰ ਵੀ ਕੰਮ ਧੰਦਾ ਕਰਨਾ ਵਾ ਹਨਾ, ਵੀ ਸ- ਵੀ ਘਰੇ ਬਿਠਾ ਕੇ ਨਹੀਂ ਰੱਖ ਸਕਦਾ, ਪਰ ਇਹ ਕੋਸ਼ਿਸ਼ ਜ਼ਰੂਰ ਕਰੀ ਕਿ ਜੇਕਰ ਤੈਨੂੰ ਲੱਗਾ, ਕਿਉਂਕਿ ਇਹਨਾਂ ਕੋਲ ਹੋਊਗਾ, ਤੈਨੂੰ ਮਹੀਨੇ ਛੇ ਮਹੀਨੇ ਜਦੋਂ ਕੋਈ ਦਿਨ ਦਿਹਾੜ ਆ, ਦਿਲ ਕਰੂਗਾ ਮਿਲਣ ਨੂੰ ਜਾਂ ਦਿਲ ਕਰੂਗਾ ਫੋਨ ਤੇ ਗੱਲ ਕਰਨ ਨੂੰ, ਕਰ ਤੇ ਲਏਗਾ।
ਹਾਂਜੀ,
ਹੁਣ ਤੁਸੀਂ ਕਹਿੰਦੇ ਪਏ ਤੁਹਾਡੀ ਅੱਖਾਂ 'ਚ ਹੁਣ ਪਾਣੀ ਨਹੀਂ ਆਇਆ ਬਸ, ਠੀਕ ਹੈ, ਪਰ ਤੁਹਾਨੂੰ ਪਤਾ ਵਾ ਕਿ ਭਰਾ ਕੀ ਚੀਜ਼ ਹੁੰਦੀ ਹੈ।
ਸਹੀ ਗੱਲ।
ਨਹੀਂ ਭਾਜੀ, ਬੜਾ ਯਾਦ ਕਰਦਾ।
ਮੈਂ ਪੁੱਛਿਆ, ਮੈਂ ਤਾਂ ਰਾਤ ਨੂੰ ਸੌਂਦਾ, ਮੈਂ ਬਿਮਾਰ ਹੋ ਜਾਣਾ, ਬੀਪੀ ਘੱਟ ਜਾਣਾ ਮੇਰਾ, ਕਦੀ ਜ਼ਿੰਦਗੀ ਬੀਪੀ ਨਹੀਂ ਘਟਿਆ ਹੈਗਾ।
ਚੰਗਾ ਜੀ, ਮੈਨੂੰ ਦਿਓ ਛੁੱਟੀ ਹੁਣ, ਠੀਕ ਹੈ ਜੀ, ਵਾਹਿਗੁਰੂ ਮਿਹਰ ਕਰੇ। ਚੰਗਾ ਵੀਰ ਜੀ, ਧੰਨਵਾਦ ਤੁਹਾਡਾ ਜੀ। ਚੰਗਾ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗਾ ਮਾਤਾ ਜੀ। ਚੰਗਾ ਜੀ। ਚੰਗਾ ਬਾਪੂ ਜੀ। ਚੰਗਾ ਭੈਣ ਮੇਰੀ। ਚੰਗਾ ਜੀ। ਹਾਂ, ਆ ਜਾ। ਵਾਹਿਗੁਰੂ। ਚੰਗਾ ਵੀਰ।
ਓਕੇ ਭਾਈ, ਓਕੇ।
ਠੀਕ ਆ। ਹਾਂ, ਕਿੱਦਾਂ ਸੈੱਟ ਵਾ?
ਹਾਂਜੀ ਹਾਂਜੀ।
ਖੁਸ਼ ਹੁਣ?
ਹਾਂਜੀ ਹਾਂਜੀ।
ਵੇਖ ਲਾ, ਬਾਅਦ ਚ ਨਹੀਂ ਹੁਣ ਜਾਣਾ ਫੇਰ।
ਨਹੀਂ ਜਾਂਦਾ ਬਾਬਾ ਜੀ।
ਹੈਂ? ਹਾਂ।
ਕਹਿ ਤਾਂ ਨਹੀਂ ਜਾਂਦਾ।
ਹਾਂ, ਮੇਰੇ ਵੀਰ ਇਹਦੇ ਆਖੇ ਲੱਗਣਾ ਵਾ ਤੇ ਇਹਦੇ ਨਾਲ ਕੰਮ ਕਾਰ ਕਰਾਉਣਾ ਵਾ।
ਠੀਕ ਹੈ।
ਜਿੰਨਾ ਤੂੰ ਕੰਮ ਕਰਦਾ ਰਿਹਾ ਨਾ, ਇਹਨਾਂ- ਇੰਨੀ ਸੱਤ ਸੌ ਅੱਠ ਸੌ ਦਿਹਾੜੀ ਵਾਲਾ ਵੀ ਨਹੀਂ ਇੰਨਾ ਕੰਮ ਕਰਦਾ ਜਿੰਨਾ ਤੂੰ ਕਰਦਾ ਰਿਹਾ।
ਠੀਕ ਹੈ ਜੀ।
ਠੀਕ ਹੈ ਜੀ। ਚੰਗਾ ਵੀਰ, ਗਲਤੀ ਸ਼ਲਤੀ ਕਰਿਓ ਮਾਫ। ਚੰਗਾ ਜੀ।
ਆਪਣੇ ਨਾਲ ਕੰਮ ਤੇ ਲਵਾ।
ਹਾਂ।